ਸਤਿਗੁਰਾਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪ ਸਾਰੇ ਗੁਰਮੁਖ ਮਾਈ ਭਾਈ ਹਾਜ਼ਰੀਆਂ ਭਰ ਕੇ ਸਮੇਂ ਨੂੰ, ਸਵਾਸਾਂ ਨੂੰ ਸਫਲ ਬਣਾ ਰਹੇ ਆ, ਵੱਡੇ ਭਾਗੇ ਹਾ। ਅੱਜ ਦੇ ਪਾਵਨ ਪਵਿੱਤਰ ਹੁਕਮ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਨੇ, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਇਹ ਦਰਗਾਹੀ ਇਲਾਹੀ ਪੈਗਾਮ ਜੋ ਆਪਾਂ ਸਰਵਣ ਕੀਤਾ, ਆਓ ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੀ ਅੱਖਰੀ ਵਿਚਾਰ ਸਾਰੇ ਆਪਾਂ ਰਲ ਮਿਲ ਕੇ ਸਾਂਝੀ ਕਰੀਏ। ਆਪੋ ਆਪਣੀ ਮਨ ਬਿਰਤੀ ਨੂੰ ਇਕਾਗਰ ਬਣਾ ਕੇ ਗੁਰ ਸ਼ਬਦ ਵਿਚਾਰ ਨਾਲ ਜੋੜੀਏ ਤਾਂ ਕਿ ਪੂਰਾ ਪੂਰਾ ਲਾਹਾ ਪ੍ਰਾਪਤ ਹੋ ਜਾਵੇ। ਇੱਕ ਵਾਰੀ ਸਾਰੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਚੌਥਾ, ਰਾਗ ਧਨਾਸਰੀ ਹੈ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਅੰਮ੍ਰਿਤ ਬਚਨ ਨੇ, ਜਿਨ੍ਹਾਂ ਦੇ ਵਿੱਚ ਪਾਤਸ਼ਾਹ ਨੇ ਅੱਜ ਦੇ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਕੇਂਦਰੀ ਭਾਵ ਰੱਖਿਆ ਹੈ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੇ ਪਾਵਨ ਪਵਿੱਤਰ ਇਹਨਾਂ ਬਚਨਾਂ ਦੁਆਰਾ ਸਾਨੂੰ ਸੁਮੱਤ ਦੇ ਰਹੇ ਨੇ। ਗੁਰਸਿੱਖ ਮੀਤ ਚਲੋ, ਐ ਮੇਰੇ ਗੁਰਸਿੱਖ ਮਿੱਤਰੋ ਭਰਾਵੋ, ਚਲੋ ਗੁਰ ਚਾਲੀ, ਗੁਰੂ ਦੇ ਦੱਸੇ ਹੋਏ ਰਾਹ ਤੇ। ਜੋ ਗੁਰੂ ਕਹਿੰਦਾ ਹੈਗਾ, ਜੋ ਗੁਰੂ ਨੇ ਸਾਨੂੰ ਰਸਤਾ ਦਿਖਾਇਆ ਹੈ, ਜੋ ਗੁਰੂ ਨੇ ਸਾਨੂੰ ਮਾਰਗ ਦੱਸਿਆ ਹੈ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਦੀ ਸਫਲਤਾ ਵਾਸਤੇ ਗੁਰੂ ਦੇ ਮਾਰਗ ਤੇ ਚੱਲੋ। ਬੜੇ ਪਿਆਰ ਦੇ ਨਾਲ ਗੁਰੂ ਮਹਾਰਾਜ ਜੀ ਸਾਨੂੰ ਆਪਣੇ ਭਰਾ ਬਣਾ ਕੇ, ਆਪਣੇ ਆਪਣੇ ਬਣਾ ਕੇ ਕਹਿ ਰਹੇ ਨੇ, ਐ ਗੁਰਮੁਖ ਪਿਆਰਿਓ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੋ। ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਕੁਝ ਗੁਰੂ ਆਖਦਾ ਹੈ ਉਸ ਨੂੰ ਆਪਣਾ ਭਲਾ ਸਮਝੋ, ਕਿਉਂਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਗੁਰੂ ਸਾਡਾ ਭਲਾ ਕਰਦਾ ਹੈ। ਗੁਰੂ ਤੇ ਬਹੁਤ ਵੱਡਾ ਪਰਉਪਕਾਰੀ ਹੈ। ਗੁਰੂ ਨੇ ਤੇ ਆਪਣਾ ਸਭ ਕੁਝ ਸਾਡੇ ਵਾਸਤੇ ਵਾਰ ਦਿੱਤਾ ਹੈ। ਗੁਰੂ ਤੇ ਇੱਥੋਂ ਤੱਕ ਕਹਿੰਦਾ ਗਾ, ਪੰਥ ਵਸੇ ਮੇਰਾ ਪਰਿਵਾਰ ਵਸਦਾ ਰਹੇ, ਮੈਂ ਉਜੜਾ ਮਨ ਚਾਉ ਘਨੇਰਾ। ਮੇਰੇ ਮਨ ਵਿੱਚ ਚਾਅ ਹੈ, ਮੇਰਾ ਭਾਵੇਂ ਘਰ ਵਾਰ ਉਜੜ ਗਿਆ ਵੇ, ਮੇਰਾ ਪੰਥ ਮੇਰੀ ਸੰਗਤ ਵਸਦੀ ਰਹੇ। ਆਖੋ ਸਤਨਾਮ ਸ੍ਰੀ। ਪੰਥ ਵਸੇ, ਪੰਥ ਕੀਆ ਗੁਰੂ ਦੀ ਸੰਗਤ, ਮੇਰਾ ਪੰਥ ਵਸਦਾ ਰਹੇ, ਚੜ੍ਹਦੀ ਕਲਾ ਵਿੱਚ ਰਹੇ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਦੀ ਸਿਫਤ ਸਲਾਹ ਉਸ ਵਾਹਿਗੁਰੂ ਦੀ ਵਡਿਆਈ ਕਰਿਆ ਕਰੋ, ਉਸ ਮਾਲਕ ਦਾ ਨਾਮ ਜਪਿਆ ਕਰੋ। ਜੋ ਗੁਰੂ ਕਹਿੰਦਾ ਗਾ ਇਸ ਨੂੰ ਆਪਣੇ ਵਾਸਤੇ ਭਲਾ ਸਮਝੋ। ਹਰ ਹਰ ਕਥਾ ਨਿਰਾਲੀ, ਕਿਉਂਕਿ ਪਰਮਾਤਮਾ ਦੀ ਸਿਫਤ ਸਲਾਹ ਜਿਹੜੀ ਹੈ ਨਾ, ਉਸ ਵਾਹਿਗੁਰੂ ਦਾ ਜਿਹੜਾ ਨਾਮ ਹੈ ਸਾਡਾ ਜੀਵਨ ਬਦਲ ਦਿੰਦਾ ਹੈ, ਸਾਡਾ ਜੀਵਨ ਸਵਾਰ ਦਿੰਦਾ ਹੈਗਾ। ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਅੱਜ ਜੋ ਕਿਰਪਾ ਕੀਤੀ ਹੈ, ਅੱਜ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਵਿੱਚ ਕੇਂਦਰੀ ਭਾਵ ਰੱਖਿਆ ਹੈ। ਐ ਗੁਰਸਿੱਖ ਮਿੱਤਰ ਪਿਆਰਿਓ, ਜੋ ਗੁਰੂ ਕਹਿੰਦਾ ਗਾ ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਲਓ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਗੁਰੂ ਆਖਦਾ ਹੈ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਜੋ ਗੁਰ ਕਹੇ ਸੋਈ ਭਲ ਮਾਨੋ, ਉਸ ਨੂੰ ਭਲਾ ਕਰਕੇ ਮੰਨ ਲਓ। ਹਰ ਹਰ ਕਥਾ ਨਿਰਾਲੀ, ਹਰੀ ਦੀ ਪਰਮਾਤਮਾ ਦੀ ਸਿਫਤ ਸਲਾਹ ਇਹ ਤੇਰਾ ਜੀਵਨ ਸਫਲਾ ਕਰ ਦੇਵੇਗੀ। ਗੁਰੂ ਸਾਡੇ ਭਲੇ ਵਾਸਤੇ ਹੀ ਕਹਿ ਰਿਹਾ।
ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਅਸੀਂ ਜੀਵ ਅੰਧਲੇ, ਅਸੀਂ ਤੇ ਇਸ ਮਾਇਕ ਪਦਾਰਥਾਂ ਦੇ ਵਿੱਚ, ਇਸ ਮਾਇਆ ਦੇ ਵਿੱਚ, ਇਸ ਮੋਹ ਦੇ ਵਿੱਚ ਅੰਨੇ ਹੋ ਕੇ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਬਿਖ ਰਾਤੇ ਇਸ ਜ਼ਹਿਰ ਵਿੱਚ ਹੀ ਮਗਨ ਰਹਿੰਦੇ ਆ। ਕਿਉਂ ਚੱਲੈ ਗੁਰ ਚਾਲੀ, ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਤੇ ਤੁਰ ਸਕਦੇ ਹਾਂ? ਅਸੀਂ ਤੇ ਅੰਨੇ ਬੋਲੇ ਹੋਏ ਪਏ ਆ। ਇਹ ਮਾਇਆ ਦਾ ਪ੍ਰਭਾਵ ਹੀ ਇੰਨਾ ਪਿਆ ਹੋਇਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਇਸ ਮਾਇਆ ਦੇ, ਇਸ ਪਦਾਰਥਾਂ ਦੇ, ਇਸ ਮੋਹ ਦੇ ਵਿੱਚ ਇੰਨੇ ਫਸ ਚੁੱਕੇ ਆ, ਸਾਨੂੰ ਗੁਰੂ ਦਾ ਸ਼ਬਦ ਸੁਣਦਾ ਨਹੀਂ, ਗੁਰੂ ਦੀਆਂ ਆਵਾਜ਼ਾਂ ਨਹੀਂ ਸੁਣਦੀਆਂ। ਕਿਉਂ ਚੱਲੈ ਗੁਰ ਚਾਲੀ, ਕਿਵੇਂ ਅਸੀਂ ਗੁਰੂ ਦੇ ਦੱਸੇ ਰਾਹ ਤੇ ਚੱਲ ਸਕਦੇ ਆ? ਫਿਰ ਗੁਰੂ ਰਾਮਦਾਸ ਮਹਾਰਾਜ ਨਾਲ ਹੀ ਸਾਨੂੰ ਉੱਤਰ ਦਿੰਦੇ ਨੇ, ਭਲਿਓ ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਬਾਲੀ। ਸੁੱਖਾਂ ਦਾ ਦੇਣ ਵਾਲਾ ਗੁਰੂ ਉਹ ਦਾਤਾ ਮਿਹਰ ਕਰੇ, ਸਾਨੂੰ ਆਪਣੇ ਲੜ ਲਾ ਲਏ। ਹਮ ਲਾਵੈ ਆਪਣ ਪਾਲੀ। ਸੱਚੇ ਪਾਤਸ਼ਾਹ ਤੂੰ ਹੀ ਕਿਰਪਾ ਕਰ, ਅਸੀਂ ਤੇ ਇਸ ਮੋਹ ਮਾਇਆ ਦੇ ਵਿੱਚ, ਇਸ ਮਾਇਕ ਪਦਾਰਥਾਂ ਦੇ ਵਿੱਚ ਸਾਨੂੰ ਨਹੀਂ ਪਤਾ ਲੱਗਦਾ, ਸਾਨੂੰ ਨਹੀਂ ਆਪਣੇ ਪਿਤਾ ਦੀ, ਆਪਣੇ ਪਰਮ ਪਿਤਾ ਪਰਮਾਤਮਾ ਦੀ ਆਵਾਜ਼ ਨਹੀਂ ਸੁਣਦੀ। ਪਰ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਸਤਿਗੁਰ ਦਇਆ ਕਰੇ, ਤੁਸੀਂ ਦਇਆ ਕਰੋ। ਹਮ ਲਾਵੇ ਆਪਣ, ਸਾਨੂੰ ਆਪਣੇ ਲੜ ਲਾ ਲਵੋ। ਬੇਨਤੀ ਤੇ ਕਰ ਸਕਦੇ ਹਾਂ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਅਸੀਂ ਤੇ ਇਹ ਤੁਹਾਡੀ ਮੋਹ ਮਾਇਆ ਪਾਈ ਹੋਈ ਹੈ ਜੀਵਾਂ ਦੇ ਉੱਤੇ। ਮਾਇਆ ਦਾ ਪਰਦਾ ਵੀ ਪਰਮਾਤਮਾ ਨੇ ਪਾਇਆ, ਇਕਨਾਂ ਨੂੰ ਸੋਝੀ ਆਈ, ਇਕਨਾਂ ਨੂੰ ਇਹਨਾਂ ਮੋਹ ਮਾਇਆ ਦੇ ਵਿੱਚੋਂ ਕੱਢ ਲੈਂਦਾ ਹੈ। ਆ ਤੁਹਾਡੇ ਵਰਗੇ ਦਾਨੇ ਪੁਰਸ਼, ਸਿਆਣੇ ਪੁਰਸ਼ ਅੰਮ੍ਰਿਤ ਵੇਲੇ ਜਿਹੜੇ ਲਾਹਾ ਲੈਂਦੇ ਨੇ, ਗੁਰੂ ਦੀਆਂ ਆਵਾਜ਼ਾਂ ਸੁਣਦੇ ਨੇ, ਸਤਸੰਗ ਦੇ ਵਿੱਚ ਪਹੁੰਚ ਜਾਂਦੇ ਨੇ, ਭਾਗਾਂ ਵਾਲੇ ਨੇ। ਇੱਕ ਫਿਰਦੇ ਬੇਪਰਵਾਹ, ਇੱਕ ਬੇਪਰਵਾਹੀ, ਬਸ ਇਹ ਦੁਨੀਆ ਦੇ ਇਸ ਮੋਹ ਮਾਇਆ ਦੇ ਵਿੱਚ ਹੀ ਖਚਤ ਹੋ ਕੇ ਰਹਿ ਗਏ। ਸਤਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਸਾਨੂੰ ਆਪਣੇ ਲੜ ਲਾਵੋ। ਬੇਨਤੀਆਂ ਕਰਦੇ ਨੇ ਜਿਨ੍ਹਾਂ ਨੂੰ ਕੁਝ ਕੁ ਸਮਝ ਆ ਗਈ, ਬਾਰ-ਬਾਰ ਬੇਨਤੀਆਂ ਕਰਦੇ ਨੇ, ਮਹਾਰਾਜ ਕਿਰਪਾ ਕਰੋ ਕਿਤੇ ਇਹ ਸਮਾਂ ਐਵੇਂ ਨਾ ਨਿਕਲ ਜਾਵੇ, ਇਹ ਕਿਤੇ ਸਮਾਂ ਇਹ ਸਾਡਾ ਵਿਅਰਥ ਹੀ ਨਾ ਚਲਿਆ ਜਾਵੇ। ਇਹ ਮਨੁੱਖਾ ਜਨਮ ਦੀ ਜਿਹੜੀ ਕਦਰ ਹੈ ਗੁਰਮੁਖ ਪਾਉਂਦੇ ਨੇ। ਗੁਰਮੁਖ ਜਿਵੇਂ ਹੀਰੇ ਮੋਤੀਆਂ ਦੀ ਫਿਰ ਕਦਰ ਪਾਉਂਦਾ ਕੋਈ ਜੌਹਰੀ, ਇਸੇ ਤਰ੍ਹਾਂ ਹੀ ਮਨੁੱਖਾ ਜਨਮ ਦੀ ਕਦਰ ਫਿਰ ਕੋਈ ਗੁਰਮੁਖ ਪਾਉਂਦਾ, ਜਿਹੜਾ ਕੋਈ ਗੁਰੂ ਦਾ ਪੱਲਾ ਫੜ ਲੈਂਦਾ ਗਾ, ਗੁਰੂ ਦੇ ਲੜ ਲੱਗ ਜਾਂਦਾ। ਸਾਨੂੰ ਆਪਣੇ ਲੜ ਲਾ ਲਵੋ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬਿਗਾਨੀ। ਗੁਰ ਸੇਵੋ, ਗੁਰੂ ਦੀ ਸ਼ਰਨ ਪੈ ਜਾਓ। ਹੇ ਹਰੀ ਦੇ ਸੰਤ ਜਨੋ, ਹੇ ਭਰਾਵੋ ਸੁਣੋ, ਹਰ ਕੇ ਸੰਤ ਸੁਨੋ ਜਨ ਭਾਈ, ਜਨ ਭਾਈ ਭਰਾਵੋ, ਗੁਰ ਸੇਵੋ, ਗੁਰੂ ਦੀ ਸ਼ਰਨ ਪੈ ਕੇ ਬੇਗ ਬੇਗਾਨੀ, ਬੇਗ ਬੇਗਾਨੀ ਤੋਂ ਭਾਵ ਹੈ ਬਹੁਤ ਛੇਤੀ। ਜਦੋਂ ਗੁਰੂ ਦੀ ਗੱਲ ਸੁਣ ਲਈ ਨਾ, ਤਾਂ ਛੇਤੀ ਨਾਲ ਜਿੰਨਾ ਵੀ ਹੋ ਸਕੇ ਗੁਰੂ ਦੇ ਨੇੜੇ ਹੋ ਜਾਵੋ, ਗੁਰੂ ਦਾ ਪੱਲਾ ਫੜ ਲਾਵੋ। ਗੁਰੂ ਇਹ ਤੈਨੂੰ ਡੁੱਬਣ ਨਹੀਂ ਦੇਵੇਗਾ। ਫਿਰ ਗੁਰੂ ਤੈਨੂੰ ਇਸ ਭਵਜਲ ਤੋਂ ਪਾਰ ਲਾ ਦੇਵੇਗਾ। ਗੁਰੂ ਸਮਰੱਥ ਹੈ। ਬੇਗ ਗੱਲ ਜਿੰਨਾ ਹੋ ਸਕੇ, ਜਦੋਂ ਤੂੰ ਗੁਰੂ ਦੀ ਗੱਲ ਸੁਣ ਲਈ, ਗੁਰੂ ਦੀ ਆਵਾਜ਼ ਸੁਣ ਲਈ, ਵੀ ਜਿੰਨਾ ਛੇਤੀ ਹੋ ਸਕੇ ਗੁਰੂ ਦੇ ਲੜ ਲੱਗ ਜਾ। ਸਤਿਗੁਰ ਸੇਵ ਖਰਚ ਹਰ ਬਾਧੋ, ਮਤ ਜਾਣੋ ਆਜ ਕੇ ਕਾਲੀ। ਸਤਿਗੁਰ ਸੇਵ ਖਰਚ ਹਰ ਬਾਧੋ। ਹੁਣ ਇਹ ਮਤ ਸਮਝ ਕਿ ਮੈਂ ਗੁਰੂ ਦੀ ਗੱਲ ਸੁਣ ਵੀ ਲਈ, ਚੱਲ ਜੀ ਮੈਂ ਕੱਲ੍ਹ ਨੂੰ ਜਾਊਂਗਾ ਜੀ, ਮੈਂ ਜੀ ਅਗਲੇ ਮਹੀਨੇ ਤੋਂ ਸ਼ੁਰੂ ਕਰੂੰਗਾ ਪਾਠ ਕਰਨੇ ਜੀ, ਮੈਂ ਨਿਤਨੇਮ ਕਰਨਾ ਜੀ, ਮੈਂ ਸੇਵਾ ਕਰਨੀ। ਘੌਲ ਨਾ ਕਰ, ਜੋ ਕੱਲ੍ਹ ਨੂੰ ਕਰਨਾ ਅੱਜ ਕਰ, ਅੱਜ ਕਰਨਾ ਤੇ ਹੁਣੇ ਕਰ। ਸਤਿਗੁਰ ਸੇਵ ਖਰਚ ਹਰ ਬਾਧੋ, ਮਤ ਜਾਣੋ ਆਜ ਕੇ ਕਾਲੀ। ਇਹ ਮਤ ਸਮਝ ਕੱਲ੍ਹ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਹੀ ਸੀ ਭਾਈ ਮਰਦਾਨੇ ਤੇ ਬਾਲੇ ਨੂੰ, ਕਿੰਨਾ ਕੁ ਭਰੋਸਾ ਰੱਖੀ ਬੈਠੇ ਹੋ ਭਾਈ? ਜੀਵਨ ਤਾਂ ਕਹਿੰਦੇ ਜੀ ਬਹੁਤ, ਜੀਵਨ ਤਾਂ ਛੋਟਾ ਹੀ ਹੈ, ਸਵੇਰੇ ਸੂਰਜ ਨਿਕਲਿਆ ਸ਼ਾਮਾਂ ਤੱਕ ਪਤਾ ਨਹੀਂ ਦੇਖਣਾ। ਕਹਿਣ ਲੱਗੇ ਬੜਾ ਲੰਮਾ 12 ਘੰਟਿਆਂ ਦਾ ਅਰਸਾ ਰੱਖੀ ਬੈਠੇ ਹੋ। ਭਾਈ ਬਾਲੇ ਨੇ ਕਿਹਾ ਕਿ ਜੀਵਨ ਤਾਂ ਇੱਕ ਘੜੀ ਵੀ ਹੋ ਸਕਦਾ ਮਿਲੇ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕ ਘੜੀ ਵੀ ਬਹੁਤ ਵੱਡਾ ਭਰੋਸਾ ਹੈ। ਪਰ ਦੋਨਾਂ ਨੇ ਪੁੱਛਿਆ ਹੱਥ ਜੋੜ ਕੇ, ਮਹਾਰਾਜ ਤੁਸੀਂ ਦੱਸੋ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਸਾਡਾ ਜੀਵਨ ਤੇ ਭਰੋਸਾ ਤਾਂ ਇੰਨਾ ਹੀ ਹੈ, ਇਹ ਜਿਹੜਾ ਅੰਦਰਲਾ ਸਵਾਸ ਬਾਹਰ ਆਵੇ ਜਾਂ ਬਾਹਰਲਾ ਅੰਦਰ ਜਾਵੇ। ਹੁਣ ਅਸੀਂ ਦਾਅਵੇ ਕਰਦੇ ਹਾਂ, ਝੂਠੇ ਦਾਅਵੇ ਕਰੀ ਬੈਠੇ ਹਾਂ, ਮੈਂ ਐਂ ਕਰਨਾ, ਮੈਂ ਐਂ ਕਰਨਾ, ਜਿਹੜਾ ਕੰਮ ਕਰਨਾ ਉਹ ਨਹੀਂ ਕਰ ਪਾ ਰਹੇ। ਪਰ ਸਤਿਗੁਰੂ ਜੀ ਸਾਨੂੰ ਦੇਖ ਲਓ ਵੀ ਇੱਕ ਸਵਾਸ ਤੇ ਜ਼ਿੰਦਗੀ ਦਾ ਇਹ ਜੀਵਨ ਖੜ੍ਹਾ ਗਾ ਇੱਕ ਸਵਾਸ ਤੇ, ਬਾਹਰਲੇ ਦਾ ਪਤਾ ਨਹੀਂ ਅੰਦਰ ਜਾਵੇ ਜਾਂ ਅੰਦਰਲੇ ਦਾ ਪਤਾ ਨਹੀਂ ਬਾਹਰ ਨਿਕਲੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਮਤ ਜਾਣੋ ਆਜ ਕੀ ਕਾਲੀ, ਇਹ ਮਤ ਸਮਝ ਵੀ ਮੈਂ ਕੱਲ੍ਹ ਤੋਂ ਕੰਮ ਸ਼ੁਰੂ ਕਰਾਂਗਾ, ਕੱਲ੍ਹ ਤੋਂ ਮੈਂ ਕੋਈ ਨਿਤਨੇਮ ਕਰਾਂਗਾ, ਕੱਲ੍ਹ ਤੋਂ ਮੈਂ ਸੇਵਾ ਸ਼ੁਰੂ ਕਰਾਂਗਾ। ਭਲਿਆ ਅੱਜ ਤੇਰੇ ਪਾਸ ਹੈ। ਅੱਜ ਭਗਤਾਂ ਨੇ ਨਿਚੋੜ ਕੱਢ ਕੇ ਸਾਨੂੰ ਦੱਸਿਆ ਹੈ, ਗੁਰਬਾਣੀ ਦੇ ਵਿੱਚ ਜ਼ਿੰਦਗੀ ਦੇ ਤਜਰਬੇ ਨੇ। ਕਬੀਰ ਕਾਲ ਕਰੰਤੇ ਅਬੈ ਕਰ ਅਬ ਕਰਤੇ ਸੋਇ ਟਾਲ। ਜਿਹੜਾ ਕੱਲ੍ਹ ਨੂੰ ਕਰਨਾ ਅੱਜ ਕੱਲ੍ਹ, ਅੱਜ ਕਰਨਾ ਤੇ ਹੁਣੇ ਕੱਲ੍ਹ। ਇਹ ਨਹੀਂ ਪਤਾ ਵੀ ਤੇਰੇ ਸਿਰ ਦੇ ਉੱਤੇ ਕਾਲ ਮੁੱਕਦਾ ਕਦੋਂ ਆ ਜਾਵੇ, ਫਿਰ ਪਛਤਾਵਾ ਹੀ ਰਹਿ ਜਾਵੇਗਾ, ਉਹ ਐਵੇਂ ਉਮਰ ਗਵਾ ਲਈ। ਹੁਣ ਜਿਹੜੇ ਗੁਰਮੁਖ ਪਿਆਰੇ ਨੇ ਫਿਰ ਗੁਰੂ ਦੀ ਗੱਲ ਨੂੰ ਸਮਝ ਜਾਂਦੇ ਨੇ, ਉਹਨਾਂ ਦੀ ਬਾਬਤ ਗੁਰੂ ਜੀ ਕੀ ਕਹਿੰਦੇ ਨੇ? ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਲਾਨੀ। ਹਰੀ ਦੇ ਸੰਤ, ਹਰੀ ਦੇ ਪਿਆਰੇ ਪਰਮਾਤਮਾ ਦੇ ਨਾਮ ਦਾ ਜਾਪ ਕਰਦੇ ਨੇ। ਇਹ ਜਾਪ ਦੀ ਬਰਕਤ ਦੇ ਨਾਲ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਜਾਂਦੇ ਨੇ। ਹਰ ਸੰਤ ਚਲੇ ਹਰ ਨਾਲੀ, ਹਰੀ ਦੇ ਨਾਲ ਰਹਿਣਾ, ਵਾਹਿਗੁਰੂ ਦੇ ਨਾਮ ਰਹਿਣਾ, ਭਾਵ ਕਿ ਉਹ ਵਾਹਿਗੁਰੂ ਨੂੰ ਸਦਾ ਅੰਗ ਸੰਗੇ, ਵਾਹਿਗੁਰੂ ਦੇ ਨਾਲ ਰਹਿੰਦੇ ਨੇ, ਵਾਹਿਗੁਰੂ ਉਹਨਾਂ ਨਾਲ ਰਹਿੰਦਾ। ਭਾਵ ਕਿ ਉਸ ਵਾਹਿਗੁਰੂ ਨੂੰ ਸਦਾ ਹੀ ਯਾਦ ਰੱਖਦੇ ਨੇ।
ਜਦੋਂ ਯਾਦ ਰੱਖਦੇ ਨੇ ਪਰਮਾਤਮਾ ਉਹਨਾਂ ਨੂੰ ਵਿਸਰਦਾ ਨਹੀਂ। ਕਿਹੋ ਜਿਹੇ ਬਣ ਜਾਂਦੇ ਨੇ? ਗੁਰੂ ਜੀ ਕਹਿੰਦੇ ਨੇ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ। ਕਿਹੋ ਜਿਹੇ ਨੇ? ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਰੱਬ ਵਰਗੇ ਬਣ ਜਾਂਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੱਬ ਵਰਗੇ ਹੀ ਬਣ ਜਾਂਦੇ ਨੇ ਜਿਨ੍ਹਾਂ ਨੂੰ ਰੱਬ ਵਿਸਰਦਾ ਨਹੀਂ, ਰੱਬ ਦੇ ਵਿੱਚ ਹੀ ਭੇਦ ਹੋ ਜਾਂਦੇ ਨੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ, ਦੇਖੋ ਇਸ ਗੱਲ ਨੂੰ ਕੋਈ ਝੂਠਾ ਨਹੀਂ ਕਰ ਸਕਦਾ। ਗੁਰੂ ਰਾਮਦਾਸ ਮਹਾਰਾਜ ਦੇ ਬਚਨ ਨੇ, ਇਹ ਦਰਗਾਹੀ ਬਚਨ ਨੇ ਜਿਹੜੇ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ, ਜਿਨ ਹਰ ਜਪਿਆ, ਜਪ ਲਓ, ਅੱਜ ਵੀ ਜਪ ਲਓ। ਪਰ ਜਿਨ੍ਹਾਂ ਨੇ ਪੁਰਾਤਨ ਸਮੇਂ ਦੇ ਵਿੱਚ ਜਾਂ ਹੁਣ ਵੀ ਜਪ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਵੀ ਰੱਬ ਦਾ ਨਾਮ ਨਾਲ ਜੁੜੇ ਰਹਿਣਗੇ, ਫਿਰ ਕਿਹੋ ਜਿਹੇ ਹੋ ਜਾਂਦੇ ਨੇ? ਸੇ ਹਰ ਹੋਏ, ਉਹ ਹਰੀ ਵਰਗੇ ਹੀ ਬਣ ਗਏ ਨੇ। ਆਤਮਾ ਪਰਮਾਤਮਾ ਦਾ ਹੀ ਅੰਸ਼ ਹੈ, ਇਨਸਾਨ ਨਹੀਂ ਭਗਵਾਨ ਬਣਨਾ। ਪਰਮਾਤਮਾ ਨੇ ਆਪਣੇ ਵਿੱਚੋਂ ਭਗਵਾਨ ਨੇ ਇਨਸਾਨ ਬਣਾਇਆ, ਪਰ ਅਸੀਂ ਕਰਮਾਂ ਦੇ ਮਾਰੇ ਇਨਸਾਨ ਤੋਂ ਹੇਠਾਂ ਨੀਵੇਂ ਸ਼ੈਤਾਨ, ਸ਼ੈਤਾਨ ਤੋਂ ਵੀ ਹੇਠਾਂ ਡਿੱਗ ਪਏ ਹੈਵਾਨ, ਪਸ਼ੂਆਂ ਵਾਲੀ ਬਿਰਤੀ ਕਿੰਨੀ ਸੋਚ ਮਾੜੀ ਚਲੀ ਗਈ। ਕਿੱਥੇ ਤੱਕ ਅਸੀਂ ਗਿਰ ਗਏ, ਇੱਕ ਦੂਸਰੇ ਨੂੰ ਮਾਰਨ ਮਰਨ ਤੱਕ, ਲੁੱਟਣਾ ਖੋਹਾਂ ਤੱਕ, ਕਿੱਥੇ ਤੱਕ ਅਸੀਂ ਗਿਰ ਗਏ। ਪਰ ਦੇਖੋ ਗੁਰੂ ਸਾਹਿਬ ਸਾਨੂੰ ਕਿੱਡੀ ਸਮਝ ਦੇ ਰਹੇ ਨੇ। ਭਗਵਾਨ ਨੇ ਇਨਸਾਨ ਬਣਾਇਆ, ਤੂੰ ਆਪਣੇ ਆਪ ਉਸ ਭਗਵਾਨ ਦੇ ਨਾਲ ਜੁੜਿਆ ਰਹੇਗਾ, ਭਗਵਾਨ ਦਾ ਹੀ ਰੂਪ ਬਣ ਜਾਏਗਾ। ਸੇ ਹਰ ਹੋਏ, ਹਰੀ ਵਰਗੇ ਹੋ ਗਏ। ਹਰ ਮਿਲਿਆ ਕੇਲ ਕਲਾਲੀ। ਕੇਲ ਕਲਾਲੀ, ਕੇਲ ਕਲਾਲੀ ਤੋਂ ਭਾਵ ਹੈ ਚੋਜੀ ਪਰਮਾਤਮਾ ਵਾਹਿਗੁਰੂ, ਜਿਹੜੇ ਸਾਰੇ ਚੋਜ ਕਰ ਰਹੇ ਆ ਸਾਰੇ ਸੰਸਾਰ ਨੂੰ, ਇਹ ਕੌਤਕ ਕਰਕੇ ਸਾਰਾ ਸੰਸਾਰ ਦੀ ਰਚਨਾ ਕਰਨ ਵਾਲਾ ਚੋਜੀ ਪ੍ਰੀਤਮ ਉਹ ਪਰਮਾਤਮਾ ਮਿਲ ਪਵੇਗਾ। ਅਖੀਰ ਦੇ ਵਿੱਚ ਆਓ ਗੁਰੂ ਰਾਮਦਾਸ ਮਹਾਰਾਜ ਜੀ ਇੱਕ ਸਾਨੂੰ ਸੁਨੇਹਾ ਹੋਰ ਦੇ ਰਹੇ ਨੇ, ਸਾਰੇ ਧਿਆਨ ਦੇ ਨਾਲ ਆਪਾਂ ਸੁਣੀਏ ਜੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਬਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ, ਕਿਰਪਾ ਕਰ ਹੇ ਬਨਵਾਲੀ।
ਪਰਮਾਤਮਾ ਵਾਹਿਗੁਰੂ ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਹੈ। ਹਰ ਹਰ ਜਪਨ ਜਪ ਲੋਚ ਅੰਦਰ ਲੋਚੈ ਤਾਂਘ ਹੈ। ਮੈਨੂੰ ਹੁਣ ਸਮਝ ਪੈ ਗਈ, ਸੰਗਤ ਦੇ ਵਿੱਚੋਂ ਸੋਝੀ ਆਉਂਦੀ ਹੈ, ਸੰਗਤ ਦੇ ਵਿੱਚੋਂ ਹੀ ਇਹ ਸਾਨੂੰ ਇੱਕ ਬੈਰਾਗ ਲੱਗਦਾ ਗਾ। ਛੋਟੀ ਜਿਹੀ ਉਮਰ ਦੇ ਵਿੱਚ ਧਰੂ ਪ੍ਰਹਿਲਾਦ ਨੂੰ ਬੈਰਾਗ ਲੱਗ ਗਿਆ, ਮਾਤਾ ਦੇ ਕੋਲੋਂ ਬੈਰਾਗ ਲੱਗ ਗਿਆ। ਮਾਤਾ ਨੂੰ ਪੁੱਛਦਾ ਹੈ, ਮਾਤਾ ਰਾਜ ਦੁਆਰ ਦੇ ਵਿੱਚ ਧੱਕੇ ਕਿਉਂ ਪੈ ਰਹੇ ਨੇ? ਮਾਤਾ ਕਹਿਣ ਲੱਗੀ, ਬੇਟਾ ਕੀ ਮੈਂ ਰੱਬ ਦੀ ਬੰਦਗੀ ਨਹੀਂ ਕੀਤੀ ਤਾਂ ਧੱਕੇ ਪੈ ਰਹੇ ਨੇ। ਰਾਜਿਆਂ ਦੇ ਘਰ ਜਨਮ ਤੇ ਹੋ ਗਿਆ, ਰਾਜੇ ਨਾਲ ਵਿਆਹੀ ਵੀ ਗਈ, ਹੁਣ ਪੁੱਤਰ ਵੀ ਹੋ ਗਿਆ, ਪਰ ਰਾਜੇ ਨੇ ਜਦੋਂ ਦੂਸਰੀ ਰਾਣੀ ਆ ਗਈ ਉਹਨੂੰ ਬਾਹਰ ਕੱਢ ਦਿੱਤਾ, ਧੱਕੇ ਮਾਰੇ। ਹੁਣ ਪੁੱਤਰ ਪੁੱਛਦਾ ਹੈਗਾ ਕਿਉਂ ਧੱਕੇ ਕਹਿਣ ਲੱਗੇ, ਨਾ ਮੈਂ ਬੰਦਗੀ ਕੀਤੀ ਨਾ ਸੇਵਾ ਕੀਤੀ, ਮੈਨੂੰ ਇਹ ਘਾਟ ਮਹਿਸੂਸ ਹੋ ਰਹੀ ਹੈ। ਹੁਣ ਮਾਤਾ ਤੋਂ ਫਿਰ ਆਗਿਆ ਲੈ ਕੇ ਬੰਦਗੀ ਕਰਦਾ ਆ। ਅੱਜ ਉਹਨਾਂ ਦਾ ਨਾਮ ਕਿਵੇਂ ਚਮਕਦਾ ਹੈ, ਮਹਾਰਾਜ ਨੇ ਲਿਖ ਦਿੱਤਾ ਫਿਰ ਉਹਨਾਂ ਦੀਆਂ ਗੱਲਾਂ। RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਧਰੂ ਤੇ ਪ੍ਰਹਿਲਾਦ ਨੇ ਨਾਮ ਜਪਿਆ, ਅੱਜ ਉਹਨਾਂ ਦਾ ਸਿਤਾਰਾ ਚਮਕਦਾ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਅਮਰ ਰਹਿਣਾ ਗਾ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ। ਛੋਟੀ ਉਮਰ ਦੇ ਵਿੱਚ ਭਰੋਸਾ ਕਿੱਡਾ ਵੱਡਾ, ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ ਵਿਸ਼ਵਾਸ ਕਿੱਡਾ ਹੈ। ਦੀਨ ਦਿਆਲ ਐ ਦੀਨਾ ਬੰਧੂ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ, ਐ ਦੀਨਾਂ ਤੇ ਦਇਆ ਕਰਨ ਵਾਲੇ, ਦੀਨ ਦਿਆਲ ਭਰੋਸੇ ਤੇਰੇ, ਤੇਰੇ ਆਸਰੇ ਸਭ ਪਰਿਵਾਰ। ਇਹ ਸਰੀਰ ਦੇ ਅੰਦਰ ਇੱਕ ਬਹੁਤ ਵੱਡਾ ਪਰਿਵਾਰ, ਸਾਰਾ ਪਰਿਵਾਰ ਮੈਂ ਤੇਰੇ ਹਵਾਲੇ ਕਰ ਦਿੱਤਾ, ਤਨ ਮਨ ਧਨ ਸਭ ਕੁਝ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਗੁਰ ਪ੍ਰਸਾਦ ਐਸੀ ਬੁੱਧ ਸੁਬਾਨੀ, ਚੂਕ ਗਈ ਫਿਰ ਆਵਣ ਜਾਨੀ। ਕਹੋ ਕਬੀਰ ਭਜ ਸਾਰੰਗ ਪਾਨੀ, ਔਰ ਵਾਰ ਪਾਰ ਸਭ ਏਕੋ ਦਾਨੀ। ਸੋ ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਹਰ ਕੇ ਸੰਤ ਜਪੋ ਹਰ ਜਪਣਾ, ਪਰਮਾਤਮਾ ਦਾ ਨਾਮ ਜਪਿਆ ਕਰ। ਇਹ ਜਾਪ ਦੀ ਬਰਕਤ ਦੇ ਨਾਲ ਫਿਰ ਉਹ ਜਿਹੜੇ ਗੁਰਮੁਖ ਪਿਆਰੇ ਨੇ ਉਹਦੀ ਰਜਾ ਵਿੱਚ ਰਹਿਣਾ ਸਿੱਖ ਜਾਂਦੇ ਨੇ। ਸੰਤ ਚਲੇ ਹਰ ਨਾਲੀ, ਫਿਰ ਉਹਦੀ ਰਜਾ ਵਿੱਚ ਉਹਦੇ ਨਾਲ ਰਹਿਣਾ ਸਿੱਖ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੇ ਬਨਵਾਲੀ ਕਰ ਕਿਰਪਾ ਬਨਵਾਲੀ, ਮੈਨੂੰ ਤੇਰੇ ਨਾਮ ਜਪਣ ਦੀ ਤਾਂਘ ਹੈ, ਤੂੰ ਮਿਹਰ ਕਰ ਮੈਨੂੰ ਸੰਗਤ ਵਿੱਚ ਮੈਨੂੰ ਸੰਗਤ ਦੇ ਵਿੱਚ ਮਿਲਾ ਕੇ ਰੱਖ, ਮੈਨੂੰ ਸੰਗਤ ਦੇ ਵਿੱਚੋਂ ਇੱਕ ਸੋਝੀ ਪੈਣੀ ਹੈ। ਗੁਰੂ ਜੀ ਕਿਰਪਾ ਕਰਦੇ ਨੇ, ਜਨ ਨਾਨਕ ਸੰਗਤ, ਜਨ ਨਾਨਕ, ਜਨ ਤੋਂ ਭਾਵ ਹੈ ਸੇਵਕ ਨਾਨਕ, ਸੇਵਕ ਨਾਨਕ। ਹੁਣ ਇਹ ਗੱਲ ਆਖਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਆਪਣੇ ਪਿਆਰਿਆਂ ਦੀ ਸੰਗਤ ਬਖਸ਼। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾਂ ਪਗਰਾਲੀ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲਦੀ ਰਹੇ। ਸਾਧ ਜਨਾਂ ਪਗ ਰਾਲੀ, ਪੱਗ ਰਾਲੀ, ਪੱਗ ਤੋਂ ਭਾਵ ਹੈ ਪੈਰ, ਰਾਲੀ ਖਾਕ ਧੂੜ। ਤੇਰੇ ਸਾਧੂਆਂ ਦੀ, ਤੇਰੇ ਨਾਮ ਜਪਣ ਵਾਲਿਆਂ ਦੀ ਚਰਨ ਧੂੜ, ਤੇਰੇ ਪਿਆਰਿਆਂ ਦੀ ਸੰਗਤ ਮਿਲਦੀ ਰਹੇ, ਜਿਹਦੇ ਸੰਗਤ ਦੇ ਵਿੱਚੋਂ ਨਾਮ ਦਾ ਰੰਗ ਚੜ੍ਹਦਾ ਹੈ। ਤਾਂ ਤੇ ਬੜੀ ਸੋਹਣੀ ਸਤਿਗੁਰੂ ਜੀ ਨੇ ਅੱਜ ਸੁੰਦਰ ਵਿਚਾਰ ਸਾਨੂੰ ਦੱਸੀ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ। ਮੇਰੇ ਗੁਰਮੁਖ ਪਿਆਰੇ ਭਰਾਵੋ, ਇੱਕ ਕੰਮ ਕਰੋ, ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰੋ। ਜੋ ਗੁਰੂ ਕਹਿੰਦਾ ਗਾ ਉਸ ਨੂੰ ਭਲਾ ਕਰਕੇ ਮੰਨ ਲਓ। ਗੁਰੂ ਸਾਡਾ ਭਲਾ ਹੀ ਚਾਹੁੰਦਾ ਗਾ, ਗੁਰੂ ਸਭਨਾਂ ਦਾ ਭਲਾ ਮਨਾਉਂਦਾ। ਇੱਥੇ ਕੋਈ ਆਵੇ, ਇੱਥੋਂ ਸਭ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਕੋਈ ਗਾਵੇ ਕੋ ਸੁਣੇ, ਕੋਈ ਗੁਰੂ ਦੀ ਬਾਣੀ ਨੂੰ ਗਾਉਂਦਾ ਹੈ, ਕੋਈ ਸੁਣਦਾ ਹੈ ਮਨ ਚਿਤ ਲਾ ਕੇ। ਲੋੜ ਹੈ ਭਾਵਨਾ ਦੀ, ਵਿਸ਼ਵਾਸ ਦੀ, ਸਰਧਾ ਦੀ। ਤੈਨੂੰ ਕਿਸੇ ਵੀ ਗੁਰੂ ਦੇ ਅੱਖਰ ਦੇ ਉੱਤੇ, ਸ਼ਬਦ ਦੇ ਉੱਤੇ ਵਿਸ਼ਵਾਸ ਆ ਜਾਵੇ, ਗੁਰੂ ਦੇ ਸ਼ਬਦ ਦੇ ਉੱਤੇ ਤੈਨੂੰ ਭਰੋਸਾ ਆ ਜਾਵੇ, ਉਹੀ ਤੇਰਾ ਬੇੜਾ ਪਾਰ ਲਾ ਦੇਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਿੱਖਾ, ਵਿਸ਼ਵਾਸ ਕਰਕੇ ਦੇਖ, ਗੁਰੂ ਸਮਰੱਥ ਹੈ, ਤੈਨੂੰ ਡੋਬਣ ਨਹੀਂ ਦੇਵੇਗਾ, ਤੈਨੂੰ ਡੁੱਬਣ ਨਹੀਂ ਦੇਵੇਗਾ, ਗੁਰੂ ਤੈਨੂੰ ਪਾਰ ਲਾ ਦੇਵੇਗਾ। ਤਾਂ ਤੇ ਆਓ ਗੁਰੂ ਮਹਾਰਾਜ ਦੇ ਅੱਗੇ ਹੀ ਬੇਨਤੀ ਕਰਨੀ ਹੈ, ਮਹਾਰਾਜ ਰਹਿਮਤਾਂ ਰੱਖਿਓ ਜੀ, ਆਪਣੇ ਪੱਲੇ ਨਾਲ ਲਾ ਕੇ ਰੱਖਿਓ, ਚਰਨਾਂ ਨਾਲ ਜੋੜ ਕੇ ਰੱਖਿਓ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤ ਤੋਂ ਭਾਵ ਹੈ ਸੰਗਤ ਵਿੱਚ ਇਹ ਨਾਮ ਦੀ ਸੋਝੀ ਮਿਲਦੀ ਹੈ। ਗੁਰੂ ਮਹਾਰਾਜ ਰਹਿਮਤ ਕਿਰਪਾ ਕਰਨ ਜੀ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੀ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਦੀ ਖਿਮਾ। ਜੋ ਪੜ੍ਹਿਆ ਜੋ ਸੁਣਿਆ, ਗੁਰੂ ਰਹਿਮਤ ਕਿਰਪਾ ਕਰਨ ਸਾਡੇ ਹਿਰਦੇ ਵਿੱਚ ਵੀ ਵਸ ਜਾਵੇ, ਹਿਰਦੇ ਵਿੱਚ ਵਸ ਜਾਵੇ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ ਸਾਡਾ ਇਹ ਜੀਵਨ ਸਫਲਾ ਹੋ ਜਾਵੇ। ਨਿਤਨੇਮ ਬਣਾਈਏ, ਹਰ ਰੋਜ਼ ਨਿਤਾ ਨੇਮ ਗੁਰੂ ਨੂੰ ਯਾਦ ਕਰਨਾ, ਗੁਰੂ ਦੀ ਯਾਦ ਵਿੱਚ ਬੈਠਣਾ, ਮਨ ਇਕਾਗਰ ਬਣਾ ਕੇ ਹੌਲੀ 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 ਪੌੜੀ ਦਰ ਪੌੜੀ ਚੜ੍ਹਦੇ ਜਾਵਾਂਗੇ, ਇੱਕ ਦਿਨ ਮੰਜ਼ਿਲ 'ਤੇ ਜ਼ਰੂਰ ਪਹੁੰਚ ਜਾਵਾਂਗੇ। ਵਿਸ਼ਵਾਸ, ਭਰੋਸਾ ਬਾਣੀ ਦੇ ਉੱਤੇ, ਗੁਰੂ ਦੇ ਉੱਤੇ ਭਰੋਸਾ, ਫਿਰ ਇੱਕ ਦਿਨ ਜ਼ਰੂਰ ਮੰਜ਼ਿਲ ਮਿਲ ਜਾਵੇਗੀ। ਸਤਿਗੁਰੂ ਜੀ ਫਿਰ ਕਿਰਪਾ ਕਰਨਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ।